ਸਤਿ ਸ਼੍ਰੀ ਅਕਾਲ ਜੀ। ਜੀਵਨ ਵਿੱਚ ਪਲ-ਪਲ ਤੇ ਗਲਤਫਹਿਮੀਆਂ ਦਾ ਟਾਕਰਾ ਹੋ ਜਾਂਦਾ ਹੈ, ਜਿਸ ਨਾਲ ਹੱਸਦੇ ਖੇਡਦੇ ਚਿਹਰੇ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਦਾ ਅਸਰ ਇੱਕ ਜਾਣੇ ਤੇ ਨਹੀਂ, ਕਈਆਂ ਤੇ ਹੋ ਜਾਂਦਾ ਹੈ। ਜੱਸੀ ਮੇਰੇ ਚੰਗੇ ਦੋਸਤਾਂ ਵਿੱਚੋਂ ਸਭ ਤੋਂ ਚੰਗਾ ਹੈ। ਮਿੱਠ ਬੋਲੜਾ, ਸਾਦੇ ਸੁਭਾਅ ਦਾ, ਕਿਸੇ ਬਾਰੇ ਕੋਈ ਟੀਕਾ ਟਿੱਪਣੀ ਨਹੀਂ ਕਰਦਾ। ਹਰ ਮਿਲਣ ਗਿਲਣ ਵਾਲੇ ਨੂੰ ਨਿੱਘੇ ਪਿਆਰ ਨਾਲ ਬੁਲਾਉਣਾ, ਸਤਿਕਾਰ ਕਰਨਾ ਉਸ ਦਾ ਕੁਦਰਤੀ ਸੁਭਾਅ ਹੈ। ਉਸ ਦਾ ਘਰ ਮੇਰੇ ਘਰ ਦੇ ਨੇੜੇ ਹੀ ਹੈ, ਇਸ ਲਈ ਅਕਸਰ ਇੱਕ ਦੂਜੇ ਕੋਲ ਆ ਜਾ ਕੇ ਕੁਝ ਪਲ ਬਿਤਾਉਣੇ ਸਾਨੂੰ ਦੋਵਾਂ ਨੂੰ ਚੰਗੇ ਲੱਗਦੇ ਹਨ। ਕਦੇ-ਕਦੇ ਜਦ ਕੁਝ ਪਰਿਵਾਰਿਕ ਗੱਲਾਂ ਛਿੜ ਜਾਂਦੀਆਂ ਤਾਂ ਉਹ ਅਕਸਰ ਆਪਣੇ ਬਾਊ ਜੀ ਅਰਥਾਤ ਆਪਣੇ ਪਿਤਾ ਜੀ ਦੇ ਸਖਤ ਸੁਭਾਅ ਬਾਰੇ ਗੱਲ ਕਰ ਲੈਂਦਾ ਹੈ ਮੇਰੇ ਨਾਲ। ਮੈਂ ਉਹਦੇ ਬਾਊ ਜੀ ਨੂੰ ਕਦੇ ਮਿਲਿਆ ਨਹੀਂ ਸੀ, ਪਰ ਜੱਸੀ ਦੇ ਵਿਆਹ ਦੀ ਐਲਬਮ ਵਿੱਚ ਉਹਨਾਂ ਦੀਆਂ ਫੋਟੋਆਂ ਜ਼ਰੂਰ ਵੇਖੀਆਂ ਸਨ। ਨੌਕਰੀ ਕਰਦਾ ਹੋਣ ਕਰਕੇ ਉਹ ਆਪਣੀ ਪਤਨੀ ਤੇ ਇੱਕ ਬੱਚੇ ਨਾਲ ਆਪਣੇ ਮਾਂ-ਬਾਪ ਅਤੇ ਭਰਾ ਦੇ ਸਾਂਝੇ ਪਰਿਵਾਰ ਤੋਂ ਦੂਰ ਇੱਥੇ ਦੂਸਰੇ ਸ਼ਹਿਰ ਵਿੱਚ ਰਹਿੰਦਾ ਹੈ। ਅਚਾਨਕ ਉਸਦੇ ਪਿਤਾ ਜੀ ਨੂੰ ਹਾਰਟ ਅਟੈਕ ਆ ਗਿਆ। ਮੌਕੇ ਤੇ ਮੁੱਢਲਾ ਇਲਾਜ ਹੋ ਜਾਣ ਕਰਕੇ ਉਹ ਬਚ ਗਏ। ਸਮੇਂ-ਸਮੇਂ ਤੇ ਦੁਬਾਰਾ ਚੈੱਕਅਪ ਕਰਵਾਉਣ ਲਈ ਜੱਸੀ ਬਾਊ ਜੀ ਨੂੰ ਆਪਣੇ ਕੋਲ ਲੈ ਆਇਆ। ਇਸ ਸ਼ਹਿਰ ਵਿੱਚ ਨਾਮਵਰ ਡਾਕਟਰਾਂ ਦੇ ਕਲੀਨਿਕ ਹੋਣ ਕਰਕੇ ਉਸ ਨੇ ਐਸਾ ਕਰਨਾ ਜ਼ਰੂਰੀ ਸਮਝਿਆ। ਮੈਂ ਅਕਸਰ ਵੇਖਦਾ ਹੁੰਦਾ ਸੀ ਕਿ ਰੋਜ਼ ਸ਼ਾਮ ਨੂੰ ਘਰ ਆਉਣ ਤੋਂ ਬਾਅਦ ਨੇੜੇ ਦੀ ਮਾਰਕੀਟ ਵਿੱਚ ਸਬਜ਼ੀ ਲੈਣ ਜਾਂਦਾ ਹੁੰਦਾ ਸੀ ਅਤੇ ਹਰ ਰੋਜ਼ ਸਵੇਰੇ ਡੇਅਰੀ ਵਾਲੇ ਤੋਂ ਦੁੱਧ ਵੀ ਆਪ ਹੀ ਲੈ ਕੇ ਆਉਂਦਾ ਸੀ। ਕੁਝ ਦਿਨਾਂ ਤੋਂ ਮੈਨੂੰ ਇਹ ਵੇਖ ਕੇ ਹੈਰਾਨੀ ਹੋ ਰਹੀ ਸੀ ਅਤੇ ਗੁੱਸਾ ਵੀ ਆ ਰਿਹਾ ਸੀ ਕਿ ਰੋਜ਼ ਸਵੇਰੇ ਡੋਲੂ ਹੱਥ ਵਿੱਚ ਫੜੀ ਜੱਸੀ ਦੇ ਬਾਊ ਜੀ ਦੁੱਧ ਲੈ ਕੇ ਆ ਰਹੇ ਹੁੰਦੇ ਹਨ ਅਤੇ ਸ਼ਾਮ ਨੂੰ ਸਬਜ਼ੀ ਵਾਲਾ ਝੋਲਾ ਚੁੱਕੀ ਆਉਂਦੇ ਜਾਂਦੇ ਹਨ। ਇੱਕ ਦਿਨ ਸ਼ਾਮ ਨੂੰ ਮੈਂ ਜੱਸੀ ਦੇ ਘਰ ਗਿਆ ਤੇ ਕੌਤੂਹਲਵਸ਼ ਥੋੜ੍ਹੀ ਨਾਰਾਜ਼ਗੀ ਵਿਖਾਉਂਦੇ ਹੋਏ ਉਸ ਨੂੰ ਕਹਿ ਹੀ ਦਿੱਤਾ, ਮੈਨੂੰ ਇਹ ਚੰਗਾ ਨਹੀਂ ਲੱਗ ਰਿਹਾ ਕਿ ਤੂੰ ਬਾਊ ਜੀ ਨੂੰ ਆਰਾਮ ਕਰਨ ਦੀ ਬਜਾਏ ਰੋਜ਼ ਦੁੱਧ ਸਬਜ਼ੀ ਲੈਣ ਭੇਜ ਦਿੰਦਾ ਹੈ। ਬੜੇ ਹੀ ਸਹਿਜ ਸੁਭਾਅ ਵਿੱਚ ਉਹ ਬੋਲਿਆ, ਯਾਰ ਐਵੇਂ ਨਾ ਟੈਨਸ਼ਨ ਲੈ, ਮੈਂ ਠੀਕ ਹੀ ਕੀਤਾ ਹੈ। ਉਹ ਤਾਂ ਮਨ੍ਹਾ ਕਰਦੇ ਸੀ, ਪਰ ਮੈਂ ਜ਼ਬਰਦਸਤੀ ਉਹਨਾਂ ਨੂੰ ਮਜਬੂਰ ਕੀਤਾ ਹੈ ਕਿ ਇਹ ਦੋਵੇਂ ਕੰਮ ਉਹਨਾਂ ਦੇ ਜ਼ਿੰਮੇ ਹਨ ਅਤੇ ਕਰਨੇ ਹੀ ਪੈਣਗੇ। ਹਾਂ, ਸਬਜ਼ੀ ਦੇ ਪੈਸੇ ਮੈਂ ਹੀ ਦਿੰਦਾ ਹੁੰਦਾ ਉਹਨਾਂ ਨੂੰ, ਪਰ ਫਾਲਤੂ ਪੈਸੇ ਨਹੀਂ ਦਿੰਦਾ। ਮੈਂ ਫਿਰ ਤੋਂ ਆਪਣੀ ਨਾਰਾਜ਼ਗੀ ਦੁਹਰਾਈ ਤਾਂ ਉਹ ਬੋਲਿਆ, ਕੋਈ ਨਾ, ਐਵੇਂ ਨਾ ਟੈਨਸ਼ਨ ਲੈ, ਇਸ ਬਾਰੇ ਫੇਰ ਗੱਲ ਕਰਾਂਗੇ। ਚੱਲ ਚਾਹ ਪੀ ਤੇ ਪਕੌੜੇ ਖਾ ਜਲਦੀ, ਬਾਊ ਜੀ ਸਬਜ਼ੀ ਲੈ ਕੇ ਵਾਪਸ ਆਉਣ ਵਾਲੇ ਹੀ ਨੇ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਇਹ ਪਕੌੜੇ ਵਾਲੀ ਪਲੇਟ ਇੱਥੋਂ ਚੁੱਕਣੀ ਪੈਣੀ ਹੈ। ਇਸ ਗੱਲ ਤੇ ਮੈਨੂੰ ਹੋਰ ਗੁੱਸਾ ਆ ਗਿਆ ਤੇ ਮੈਂ ਚਾਹ ਪੀਤੇ ਬਿਨਾਂ ਹੀ ਕੋਈ ਹੋਰ ਗੱਲ ਕੀਤੇ ਵਾਪਸ ਘਰ ਆ ਗਿਆ। ਇਸ ਤੋਂ ਬਾਅਦ ਮੈਂ ਕਈ ਦਿਨ ਉਸ ਨੂੰ ਮਿਲਣ ਉਸ ਦੇ ਘਰ ਨਹੀਂ ਗਿਆ। ਇੱਕ ਦਿਨ ਸ਼ਾਮ ਨੂੰ ਉਸ ਦਾ ਫੋਨ ਆ ਗਿਆ। ਕਹਿੰਦਾ, ਓਏ ਕਿੱਥੇ ਐ, ਇੰਨੇ ਦਿਨਾਂ ਦਾ ਆਇਆ ਨਹੀਂ ਤੂੰ? ਬਿਨਾਂ ਮੇਰਾ ਜਵਾਬ ਉਡੀਕੇ ਉਹ ਬੋਲਿਆ, ਹੁਣੇ ਆ ਜਾ ਤੂੰ, ਤੇਰੀ ਭਾਬੀ ਨੇ ਬ੍ਰੈਡ ਪਕੌੜੇ ਬਣਾਏ ਨੇ, ਬਾਊ ਜੀ ਵੀ ਸਬਜ਼ੀ ਲੈਣ ਗਏ ਹੋਏ ਨੇ, ਆ ਜਾ, ਨਾਲੇ ਤੈਨੂੰ ਇੱਕ ਗੱਲ ਦੱਸਣੀ ਹੈ ਬਹੁਤ ਜ਼ਰੂਰੀ।
ਨਾ ਚਾਹੁੰਦੇ ਹੋਏ ਵੀ ਮੈਂ ਉਸ ਦੇ ਘਰ ਚਲਾ ਗਿਆ। ਚਾਹ ਵਾਲੇ ਕੱਪ ਖਾਲੀ ਕਰਕੇ ਰੱਖੇ ਹੀ ਸਨ ਕਿ ਬਾਊ ਜੀ ਵੀ ਆ ਗਏ। ਜੱਸੀ ਨੇ ਬਾਊ ਜੀ ਨੂੰ ਬਾਜ ਮਾਰ ਕੇ ਕੋਲ ਬੁਲਾ ਲਿਆ ਤੇ ਸੋਫੇ ਤੇ ਸਾਡੇ ਦੋਨਾਂ ਵਿਚਕਾਰ ਬਿਠਾ ਲਿਆ। ਜੱਸੀ ਨੇ ਬਾਊ ਜੀ ਨੂੰ ਕਿਹਾ, "ਬਾਊ ਜੀ, ਕੱਲ੍ਹ ਤੋਂ ਦੁੱਧ ਅਤੇ ਸਬਜ਼ੀ ਮੈਂ ਆਪੇ ਲੈ ਆਇਆ ਕਰੂੰ। ਮੇਰਾ ਇਹ ਦੋਸਤ ਨਾਰਾਜ਼ ਹੋ ਗਿਆ ਕਿ ਮੈਂ ਜ਼ਬਰਦਸਤ ਤੁਹਾਡੇ ਕੋਲੋਂ ਇਹ ਕੰਮ ਕਰਵਾਉਂਦਾ ਹਾਂ।" ਬਾਊ ਜੀ ਨੇ ਹੱਸਦੇ ਹੋਏ ਮੇਰੇ ਪੱਟ ਤੇ ਹੱਥ ਮਾਰਿਆ ਤੇ ਬੋਲੇ, "ਓਏ ਪੁੱਤਰਾ, ਗੁੱਸਾ ਕਈ ਦਿਨ ਮੈਨੂੰ ਵੀ ਆਇਆ ਸੀ। ਮੈਂ ਮਨ੍ਹਾ ਵੀ ਕੀਤਾ ਸੀ ਕਿ ਆਰਾਮ ਕਰਨ ਆਇਆ ਇੱਥੇ, ਕੰਮ ਕਰਨ ਨਹੀਂ। ਮੈਨੂੰ ਹੁਣ ਇਹ ਚੰਗਾ ਲੱਗਦਾ ਹੈ ਕੰਮ ਕਰਨਾ। ਅਸਲ ਵਿੱਚ ਇਹ ਮੈਨੂੰ ਕੰਮ ਕਰਾਉਣ ਲਈ ਨਹੀਂ ਭੇਜਦਾ ਸੀ। ਡਾਕਟਰ ਨੇ ਮੈਨੂੰ ਸੈਰ ਕਰਨ ਵਾਸਤੇ ਕਿਹਾ ਸੀ, ਪਰ ਮੈਂ ਜਾਂਦਾ ਨਹੀਂ ਸੀ। ਇਹਨੇ ਰੋਜ਼ ਕੋਈ ਨਾ ਕੋਈ ਬਹਾਨਾ ਲਾ ਕੇ ਮੈਨੂੰ ਜ਼ਬਰਦਸਤੀ ਦੁੱਧ ਜਾਂ ਸਬਜ਼ੀ ਦਾ ਜਾਂ ਰਾਸ਼ਨ ਦੀ ਕੋਈ ਚੀਜ਼ ਲੈਣ ਭੇਜ ਦੇਣਾ, ਤਾਂ ਕਿ ਇਸੇ ਬਹਾਨੇ ਮੇਰੀ ਸੈਰ ਹੋ ਜਾਵੇ। ਹੁਣ ਤਾਂ ਬਾਜ਼ਾਰ ਵਿੱਚ ਮੇਰੇ ਰੋਜ਼ ਆਉਣ ਵਾਲੇ ਯਾਰ ਵੀ ਬਣ ਗਏ ਨੇ। ਗੱਲਾਂ ਬਾਤਾਂ ਵੀ ਹੋ ਜਾਂਦੀਆਂ ਨੇ, ਟਾਈਮ ਵੀ ਪਾਸ ਹੋ ਜਾਂਦਾ ਹੈ ਤੇ ਸੈਰ ਦੀ ਸੈਰ ਵੀ ਹੋ ਜਾਂਦੀ ਹੈ। ਮੇਰੀ ਸਿਹਤ ਵੀ ਹੁਣ ਵਧੀਆ ਹੋ ਗਈ ਹੈ। ਘਰ ਬੈਠੇ ਬੈਠੇ ਤਾਂ ਹੱਡ ਹੀ ਜੁੜ ਗਏ। ਇੱਕ ਗੱਲ ਹੋਰ, ਆਹ ਜਿਹੜੇ ਬ੍ਰੈਡ ਪਕੌੜਿਆਂ ਦੀ ਖੁਸ਼ਬੂ ਆ ਰਹੀ ਹੈ ਨਾ, ਇਹ ਵੀ ਮੈਂ ਹੀ ਇਹਨਾਂ ਨੂੰ ਕਿਹਾ ਸੀ ਕਿ ਜਦੋਂ ਮੈਂ ਬਾਜ਼ਾਰ ਜਾਵਾਂ, ਪਿੱਛੋਂ ਬਣਾ ਕੇ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਖਾ ਲਿਆ ਕਰੋ। ਮੈਨੂੰ ਡਾਕਟਰ ਨੇ ਤਲੀਆਂ ਚੀਜ਼ਾਂ ਖਾਣ ਤੋਂ ਮਨ੍ਹਾ ਕੀਤਾ ਹੈ, ਇਹਨਾਂ ਨੂੰ ਨਹੀਂ। ਮੇਰੇ ਕਰਕੇ ਇਹ ਵੀ ਨਾ ਖਾਣ, ਇਹ ਤਾਂ ਗਲਤ ਹੈ। ਮੈਨੂੰ ਤਾਂ ਦਲੀਏ, ਖਿਚੜੀ, ਸੂਪ ਦੀ ਲੋੜ ਹੈ, ਉਹ ਮੈਨੂੰ ਮਿਲ ਜਾਂਦਾ ਹੈ। ਫਾਲਤੂ ਪੈਸੇ ਇਹ ਇਸ ਲਈ ਨਹੀਂ ਦਿੰਦਾ ਕਿ ਮੈਂ ਬਾਜ਼ਾਰੋਂ ਕੁਝ ਆਲਤੂ ਫਾਲਤੂ ਨਾ ਖਾ ਲਵਾਂ। ਮਨ ਤਾਂ ਲਲਚਾਉਂਦਾ ਹੀ ਹੈ, ਪਰ ਮੰਜੇ ਤੇ ਪੈ ਜਾਣ ਨਾਲੋਂ ਜੀਭ ਤੇ ਕੰਟਰੋਲ ਕਰਨਾ ਸਹੀ ਹੈ।" ਇੱਕੋ ਸਾਹੇ ਬਾਊ ਜੀ ਦੀਆਂ ਕੀਤੀਆਂ ਇੰਨੀਆਂ ਗੱਲਾਂ ਨੇ ਮੇਰੇ ਮਨ ਵਿੱਚ ਜੱਸੀ ਪ੍ਰਤੀ ਹੋਰ ਵੀ ਆਦਰ ਜਗਾ ਦਿੱਤਾ। ਜਵਾਨੀ ਦੀ ਉਮਰ ਵਿੱਚ ਇੰਨੇ ਤਜਰਬੇ ਵਾਲੀਆਂ ਉਸ ਦੀਆਂ ਸੋਚਾਂ ਨੇ ਮੈਨੂੰ ਇਹ ਸਿਖਾ ਦਿੱਤਾ ਕਿ ਜੋ ਦਿਸਦਾ ਹੈ, ਅਸਲ ਵਿੱਚ ਉਹ ਸੱਚ ਨਹੀਂ ਹੁੰਦਾ। ਜੋ ਨਹੀਂ ਦਿਸਦਾ, ਅਸਲ ਵਿੱਚ ਉਹੀ ਸੱਚ ਹੁੰਦਾ ਹੈ। ਕਾਸ਼ ਇਹ ਗੱਲਾਂ ਸਭ ਨੂੰ ਸਮਝ ਆ ਜਾਵਣ।